ਆਈਂਨਾ ਤੁਸੀਂ ਮਤਲਬ ਕਿ ਐ ਸਾਧ ਤੱਕ ਚਲੇ ਜਾਓਗੇ ਯਾਰ ਵੀ ਤੁਸੀਂ ਆਵਾਜ਼ ਹੀ ਦਬ ਦੇਉਗੇ ਮਾੜੀ ਮੋਟੀ ਆਟੇ ਨਾਲ ਆਪਣੇ ਉੱਥੇ ਲੱਗ ਜਾਂਦਾ ਹੁੰਦਾ ਪਰ ਜਿਵੇਂ ਤੁਸੀਂ ਨਜਾਇਜ਼ ਚੱਕੇ ਹੀ ਭਾਨਾ ਚੈਨੀ ਫੋਨ ਲੱਗ ਗਿਆ ਭਾਂਸਿਆਂ ਨਫ਼ਰਤ ਦੀਆਂ ਕੰਧਾਂ ਇੰਨੀਆਂ ਉੱਚੀਆਂ ਲਿਖੀਆਂ ਵੀ ਕੰਧ ਇੰਨੀ ਉੱਚੀ ਹੋ ਜਾਪੇ ਕੋਈ ਸੱਤ ਨਹੀਂ ਜਾਵੇ ਬਹੁਤ ਪਹਿਲਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਆ ਪੰਜਾਬ ਨਹੀਂ ਹਰਿਆਣਾ ਰਾਜਸਥਾਨ ਦਿੱਲੀ ਤੱਕ ਜੈਪੁਰ ਤੱਕ ਦੇ ਅੱਜ ਇੱਥੇ ਲੋਕ ਪਹੁੰਚੇ ਆ ਤੋ ਸੱਚ ਦੇ ਲਈ ਲੋਕ ਪਹੁੰਚੇ ਆ ਕਿਉਂਕਿ ਭਾਨਾ ਹਮੇਸ਼ਾ ਹੱਕ ਤੇ ਸੱਚ ਦੀ ਆਵਾਜ਼ ਬੁਲੰਦ ਕਰਦਾ ਰਿਹਾ ਭਾਨਾ ਆਪਣੇ ਮਜ਼ਰੂਮ ਲੋਕਾਂ ਨਾਲ ਖੜਦਾ ਰਿਹਾ ਜੋ ਜ਼ਬਰ ਭਾਨੇ ਤੇ ਹੋ ਰਿਹਾ ਜੋ ਧੱਕੇਸ਼ਾਹੀ ਭਾਨੇ ਤੇ ਹੋ ਰਹੀ ਆ ਅੱਜ ਵੀ ਤੁਸੀਂ ਦੇਖੋ ਵੀ ਅੱਜ ਉਹਨੂੰ ਭਾਨੇ ਨੂੰ ਪਟਿਆਲਾ ਕੋਰਟ 'ਚ ਪੇਸ਼ ਕੀਤਾ ਗਿਆ ਪੇਸ਼ ਕਰਨ ਵੇਲੇ ਕਿਵੇਂ ਉਹਨੂੰ ਜਦੋਂ ਭਾਨਾ ਬਾਹਾਂ ਉੱਪਰ ਚੱਕਦਾ ਕਿਵੇਂ ਥੱਲੇ ਦਾ ਸਿਰ ਦੱਬਿਆ ਜਾਂਦਾ ਉਸ ਦਿਨ ਵੀ ਹੋਇਆ ਜਦੋਂ ਲੁਧਿਆਣੇ ਦੀ ਗੱਲ ਆ ਅੱਜ ਵੀ ਪਟਿਆਲੇ ਦੇ ਬੱਚੋ ਨਾਲ ਕੀ ਹੋਇਆ ਸੋ ਇਹ ਤਾਂ ਮੈਂ ਕਿਹਨਾ ਹੈਰਾਨੀ ਹੋ ਗਈ ਯਾਰ ਵੀ ਤੁਸੀਂ ਇੱਕ ਆਮ ਬੰਦਿਆਂ ਨਾਲ ਆਹ ਵਰਤਾਰਾ ਕਰਨ ਲੱਗ ਗਏ ਤਾਂ ਇੱਥੇ ਬਚੂਗਾ ਕੌਣ ਬਹੁਤ ਵੱਡਾ ਸਵਾਲ ਆਜ ਲੋਕਾਂ ਨੇ ਕਦਰ ਨਹੀਂ ਛੱਡੀ ਦੁਨੀਆ ਦੇ ਕੋਨੇ-ਕੋਨੇ 'ਚ ਇੱਥੇ ਚੱਲ ਕੇ ਅੱਜ ਲੋਕ ਆਏ ਨੇ ਹਮਦਰਦੀ 'ਚ ਵੀ ਆਏ ਨੇ ਰੋਚ ਆਏ ਨੇ ਅੰਦਰ ਲੋਕਾਂ ਦੇ ਮਨ 'ਚ ਗੁੱਸਾ ਵੀ ਯਾਰ ਕਿਹੜੇ ਬਦਲਾ ਲਈਏ ਸਰਕਾਰ ਲਿਆਂਦੀ ਸੀ ਪਰ ਬਦਲਾ ਲਈ ਸਰਕਾਰ ਐਡੀ ਜਿਹੜੀ ਬਦਲਾਖੋਰੀ ਤੇ ਆ ਗਈ ਆ ਭਾਂਸਿਆਂ ਨਫ਼ਰਤ ਦੀਆਂ ਕੰਧਾਂ ਇੰਨੀਆਂ ਉੱਚੀਆਂ ਨਹੀਂ ਕਰੀਦੀਆਂ ਵੀ ਕੰਧ ਇੰਨੀ ਉੱਚੀ ਹੋ ਜਾਏ ਆਪ ਤੋਂ ਟੱਪੇ ਨਾ ਜਾਵੇ ਨਫ਼ਰਤ ਨੂੰ ਹਮੇਸ਼ਾ ਪਿਆਰ ਨਾਲ ਮਾਰਿਆ ਜਾਂਦਾ ਯਾਰ ਆਹੀ ਤਾਂ ਇਹ ਨੌਜਵਾਨ ਨੇ ਆਹੀ ਉਹ ਲੋਕ ਨੇ ਜਿਹੜੇ ਤੈਨੂੰ ਚਾਵਾ ਨਾਲ ਤੈਨੂੰ ਕਿੰਨਾ ਪਿਆਰ ਦਿੱਤਾ ਲੋਕਾਂ ਨੇ ਤੈਨੂੰ 92 ਬੰਦੇ ਜਿਤਾਏ ਆਹੀ ਆਹੀ ਉੱਥੇ ਬੈਠੇ ਆਪਾਂ ਸਰੂਰ ਹਲਕਾ ਜਿੱਥੇ ਦੋ ਵਾਰੀ ਐਮਪੀ ਬਣਾਇਆ ਲੋਕਾਂ ਨੇ ਪਰ ਐਡਾ ਜਨਮ ਯਾਰ ਤੁਸੀਂ ਢਾਓਗੇ ਪਰਚੇ ਦੇ ਪਰਚਾ ਪਰਚੇ ਦੇ ਪਰਚਾ ਤੇ ਗਾਹਾਂ ਤਸ਼ੱਦਦ ਜਿਹੜਾ ਹੋ ਰਿਹਾ ਅੰਦਰ ਸੀਐਸਟਾਫਾਂ ਦੇ ਵਿੱਚ ਉਹ ਸਾਡੇ ਸਾਰਿਆਂ ਦੇ ਸਾਹਮਣੇ ਆ ਰਿਹਾ ਸੋ ਇਸ ਕਰਕੇ ਯਾਰ ਲੋਕਾਂ ਨੂੰ ਇਸ ਦਾ ਫੀਲ ਮੈਂ ਇਹ ਕਰਦਾ ਅੱਜ ਕਿ ਧੰਨਵਾਦ ਆ ਤੁਹਾਡਾ ਤੁਸੀਂ ਵੱਡੀ ਗਿਣਤੀ ਜਿੱਤੇ ਆਏ ਹੋ ਅੱਜ ਹਾਲ ਨਾਰਾ ਮਾਰਿਆ ਭਾਨੇ ਨਾਲ ਖੜੇ ਵਾ ਕੇ 5 ਤਰੀਕ ਦਾ ਆਪਣਾ ਗੱਲਾ ਸੱਦਾ ਤੁਹਾਨੂੰ ਬੇਨਤੀ ਆ ਸ਼ਾਂਤਮਈ ਤਰੀਕੇ ਨਾਲ ਹੋ ਜਾਪਤੇ ਚ ਰਹੇ ਕਿ ਸ਼ਾਂਤਮਈ ਤਰੀਕੇ ਨਾਲ ਸੰਘਰਸ਼ ਜਿੱਤੇ ਜਾਂਦੇ ਆ ਜੇ ਆਪਾਂ ਮਾੜਾ ਜੇ ਵੀ ਜਾਪਤੇ ਤੋਂ ਇਧਰ ਉਧਰ ਹੁੰਨੇ ਆ ਸ਼ਾਂਤਮਈ ਜਿਹੜਾ ਆਪਣਾ ਤਰੀਕਾ ਹੈਗਾ ਸੰਘਰਸ਼ ਜਿੱਤਣ ਦਾ ਪਰ ਦਿੱਲੀ ਸ਼ਾਂਤਮਈ ਬਹਿ ਕੇ ਜਿੱਤ ਕੇ ਆਏ ਆ ਜੇ ਮਾੜਾ ਮੋਟਾ ਵੀ ਥੜਕਦੇ ਆ ਤਾਂ ਸਰਕਾਰਾਂ ਨੇ ਨਾਲ ਦੀ ਨਾਲ ਕੋਈ ਇਸ ਤਰ੍ਹਾਂ ਦਾ ਮਾਹੌਲ ਬਣਾਉਣਾ ਹੈ ਤੇ ਸਾਡੀ ਜਵਾਨੀ ਨੂੰ ਦੁਬਾਰਾ ਚੱਕ ਕੇ ਫਿਰ ਜੇਲਾਂ 'ਚ ਬੰਦ ਕਰ ਦੇਣਾ ਪੰਜਾਬ ਨੇ ਪਹਿਲਾਂ ਬਹੁਤ ਸੰਤਾਪ ਚੱਲਿਆ ਹੰਡਾਇਆ ਬੜੀ ਜਵਾਨੀ ਸਾਡੀ ਇੱਥੇ ਕੋਹ ਕੋਹ ਕੇ ਮਾਰੀ ਆ ਅਸੀਂ ਵੀ ਚਾਹੁੰਦੇ ਕਿ ਸਾਡਾ ਨੁਕਸਾਨ ਪੰਜਾਬ ਦਾ ਹੋਰ ਹੋਵੇ ਸੋ ਇਹ ਚਾਹੁੰਦੇ ਕਿ ਵਧੀਆ ਤਰੀਕੇ ਨਾਲ ਜਦੋਂ ਵੀ ਸੱਦਾ ਦੇਗੇ ਉਥੇ ਕੋਹਲੜਵਾਜੀ ਨਹੀਂ ਕੋਈ ਅਜਾ ਮਾਹੌਲ ਨਹੀਂ ਬਣਾਉਣਾ ਕਿ ਇਹਨਾਂ ਨੂੰ ਮੌਕਾ ਮਿਲੇ ਇਹ ਕਹਿਣ ਦਾ ਕਿ ਹਾਂ ਦੇਖੋ ਜੇ ਤਾਂ ਹੁੱਲੜਵਾਜ ਇਕੱਠੇ ਹੋਗੇ ਜਾਂ ਮਾਹੌਲ ਨੂੰ ਖਰਾਬ ਕਰਦੇ ਸ਼ਾਇਦ ਮੈਂ ਵੀ ਤਰੀਕੇ ਨਾਲ ਪੰਜ ਤਰੀਕਾ ਤੁਹਾਨੂੰ ਦੱਸ ਦਾਂਗੇ ਸਾਰਿਆਂ ਜਿਹੜੇ ਬੰਦਿਆਂ ਨਾਲ ਰਾਏ ਕਰਕੇ ਮੀਟਿੰਗ ਕਰਕੇ ਅਗਲੀ ਪੰਜ ਨੂੰ ਕੀ ਕਰਨਾ ਬਿਲਕੁਲ ਜਿਵੇਂ ਕੋਈ ਬਹੁਤ ਵੱਡਾ ਇਹਨਾਂ ਨੇ ਕੋਈ ਸਮਗਲਰ ਫੜ ਲਿਆ ਹੁੰਦਾ ਕੋਈ ਬਲਾਤਕਾਰੀ ਫੜਦੇ ਹੁੰਦਾ ਕੋਈ ਬਹੁਤ ਵੱਡਾ ਕਾਤਲ ਕੋਈ ਅਤਵਾਦੀ ਫੜ ਲਿਆ ਹੁੰਦਾ ਇਹ ਕਮਾਲ ਹੋ ਗਈ ਯਾਰ ਐਨਾ ਤੁਸੀਂ ਮਤਲਬ ਕਿ ਸੰਤ ਤੱਕ ਚਲੇ ਜਾਓਗੇ ਯਾਰ ਵੀ ਤੁਸੀਂ ਆਵਾਜ਼ ਹੀ ਦਬ ਦੋਗੇ ਯਾਰ ਐ ਤਾਂ ਯਾਰ ਪਹਿਲਾਂ ਸਰਕਾਰਾਂ ਲੋਕ ਕੈਪਟਨ ਨੂੰ ਕਿੰਨਾ ਕੁਝ ਬੋਲਦੇ ਰਹੇ ਆ ਬਾਦਲਾਂ ਨੂੰ ਵੀ ਬੋਲਦੇ ਰਹੇ ਆ ਇਹਨਾਂ ਦਾ ਜ਼ੁਲਮ ਉਹਨਾਂ ਵੇਲੇ ਨਹੀਂ ਹੋਇਆ ਯਾਰ ਵੀ ਤੁਸੀਂ ਐਸ ਲੋਟ ਜਿਹੜਾ ਮਤਲਬ ਜਮਈ ਮਾੜੀ ਮੋਟੀ ਆਟੇ ਨਾਲ ਆਪਣੇ ਇਥਨ ਲੱਗ ਜਾਂਦਾ ਹੁੰਦਾ ਪਰ ਜਮੇ ਤੂੰ ਨਜਾਇਜ਼ ਚੱਕੇ ਹੀ ਭਾਨਾ ਚੈਨੀ ਖੋਣ ਲੱਗ ਗਿਆ ਇੱਕ ਪਰਚੇ ਦੇ ਉੱਥੇ ਜਮਾਤ ਨੂੰ ਅਗਲਾ ਅਗਲਾ ਤੀਜਾ ਰਿਮਾਂਡਾ ਚੌਥਾ ਅਈ ਰਿਮਾਂਡਾ ਦੇ ਤੋਰੀ ਫਿਰਦੇ ਆ ਜਿਹੜੇ ਇੱਕ ਤਰੀਕੇ ਦੇ ਨਾਲ ਇਹ ਜਿਹੜਾ ਭਵੰਤ ਦਾ ਇਰਾਦਾ ਮੈਨੂੰ ਲੱਗਦਾ ਹੈ ਕਿਵੇਂ ਡਰ ਦੇ ਨਾਲ ਡੰਡੇ ਦੇ ਜ਼ੋਰ ਤੇ ਪੰਜਾਬ ਨੂੰ ਦਬਾ ਕੇ ਮੈਂ ਇਹਨਾਂ ਦੇ ਰਾਜ ਕਰਦਾ ਜੁਸ ਵੇਲੇ ਮੋਦੀ ਕਰ ਰਿਹਾ ਹੈ ਫੇਸ ਦੇ ਅੰਦਰ ਉੱਥੇ ਚੀਕਾ ਮਾਰਦੇ ਆ ਕਿ ਮੋਦੀ ਨੇ ਸਾਡਾ ਈਡੀ ਨਹੀਂ ਸੰਜੇ ਸਿੰਘ ਫੜ ਲਿਆ ਸਾਡਾ ਸ਼ਿਸ਼ੋਧਿਆ ਫੜ ਲਿਆ ਤਾਂ ਉੱਥੇ ਲੋੜਾ ਪਉਂਦੀ ਆ ਕਿ ਬਦਲਾਖੋਰੀ ਰਾਜਨੀਤੀ ਹੋ ਰਹੀ ਹੈ ਪੰਜਾਬ ਤੁਸੀਂ ਕੀ ਕਰ ਰਹੇ ਹੋ ਯਾਰ ਸਵਾਲ ਇਹ ਬਹੁਤ ਵੱਡਾ ਪਰ ਅੱਜ ਇਹ ਬੇਨਤੀ ਕਰਦਾ ਪੰਜਾਬ ਦੇ ਲੋਕੋ ਕਿ ਤੁਹਾਨੂੰ ਅੱਜ ਪੰਜਾਬ ਦੇ ਨੌਜਵਾਨਾਂ ਨਾਲ ਖੜਨ ਦੀ ਬਈ ਲੋੜ ਆ ਜੇ ਅੱਜ ਵੀ ਨਾ ਖੜੇ ਤਾਂ ਯਾਦ ਰੱਖਿਓ ਆਉਣ ਵਾਲੇ ਸਮੇਂ ਦੇ ਵਿੱਚ ਇਥੇ ਕੋਈ ਬੰਦਾ ਇਹਨਾਂ ਨੇ ਬਖਸ਼ਣਾ ਨਹੀਂ ਕੋਈ ਛੱਡਣਾ ਨਹੀਂ ਕਿਸੇ ਨੂੰ ਮਰਵਾ ਦੇਣਗੇ ਕਿਸੇ ਨੂੰ ਜੱਲਾ ਫੜ ਦੇਣਗੇ ਅੱਜ ਦੀ ਅੱਜ ਦੀ ਨੈਟਵਰਕ ਪ੍ਰੋਬਲਮ ਨੈਟ ਬੰਦ ਕਰ ਦਿੱਤਾ ਗਿਆ ਬਿਲਕੁਲ ਇਹ ਤੋਂ ਇਲਾਵਾ ਤੁਹਾਨੂੰ ਹੋਰ ਦੱਸਦੇ ਆ ਰਾਤ ਜਿੰਨੇ ਵੀ ਨੌਜਵਾਨਾਂ ਦੇ ਮੈਨੂੰ ਫੋਨ ਆਏ ਉਹ ਕਹਿੰਦੇ ਭਾਈ ਸਾਨੂੰ ਐਸੇ ਦਾ ਫੋਨ ਆਇਆ ਕੋ ਦਾ ਡੀਐਸਪੀ ਦਾ ਫੋਨ ਆਇਆ ਉੱਥੇ ਨਹੀਂ ਜਾਣਾ ਆਏ ਕਰ ਦੇਂਗੇ ਉੱਥੇ ਨਹੀਂ ਜਾਣਾ ਜਿਹੜੇ ਰਾਤ ਦੀ ਕੋਸ਼ਿਸ਼ਾਂ ਲਗਾਤਾਰ ਇਹ ਰੰਗਾਂ ਵੀ ਕੱਠ ਨਹੀਂ ਹੋਣ ਦੇਣਾ ਪਰ ਮੈਂ ਫੇਰ ਵੀ ਕਹਿੰਦਾ ਲੋਕਾਂ ਦਾ ਇੰਨਾ ਕੱਠ ਠਾਠਾ ਮਾਰਦਾ ਜੋਸ਼ ਇੰਨੀ ਠੰਡ ਚ ਸਵੇਰ ਤੋਂ ਬੈਠੇ ਸਾਰੇ ਬਲਾਰੇ ਬੋਲਿਆ ਬਿਨਾ ਸੁਣੇ ਕੋਈ ਗਿਆ ਨਹੀਂ ਪਰ ਇਹ ਕਿਸੇ ਵੀ ਤਰੀਕੇ ਨਾਲ ਕਸਰ ਨਹੀਂ ਛੱਡੀ ਕੋਈ ਵੀ ਇੱਥੇ ਕੋਈ ਬੰਦਾ ਆ ਨਾ ਸਕੇ ਪਰ ਉਹ ਬੇਖੌਪ ਹੋ ਕੇ ਬੇਚੇਜ਼ ਹੋ ਕੇ ਲੋਕ ਡਰ ਕੱਢ ਕੇ ਮਨਜ਼ਰ ਤੁਰਿਆ ਸੋ ਭਾਅ ਤਾਂ ਚੰਗੀ ਗੱਲ ਨਹੀਂ ਕਰ ਰਿਹਾ ਤੁਹਾਨੂੰ ਬਾਰ-ਬਾਰ ਕਹਿੰਦੇ ਆ ਜਿਹੜੇ ਕੰਮ ਤੈਨੂੰ ਸੰਭਾਏ ਆ ਜਿਹੜੇ ਕੰਮ ਉਹਨੇ ਚੁਣਿਆ ਉਹ ਕੰਮ ਕਰ ਪੰਜਾਬ ਦੇ ਨਸ਼ਾ ਬੰ ਇੰਨਾ ਜੋਰ ਜਿੰਨਾ ਸਾਨੂੰ ਤੋਂ ਬੰਦ ਕਰਨ ਤੇ ਲਾਉਣਾ ਸਾਡੇ ਤਸ਼ਾਦਦ ਟਾਉਣ ਤੇ ਲਾਉਣਾ ਪਰਚੇ ਦੇਣ ਤੇ ਲਾਉਣਾ ਨਸ਼ਾ ਬੰਦ ਕਰ ਦੇ ਮਾਮਾ ਰੋਈ ਬਲਕਦੀਆਂ ਕਿਵੇਂ ਭੈਣਾ ਕੀਰ ਨੇ ਪਾਉਂਦੀਆਂ ਕਿ ਮੈਂ ਸੱਥਰ ਵਿੱਚ ਰਹੇ ਨੇ ਜਵਾਨੀ ਨੂੰ ਬੇਰਜ਼ਗਾਰੀ ਇੰਨੀ ਵੱਡ ਵੱਡ ਖਾਨ ਲੱਗੀ ਕਿ ਸਾਡੇ ਪੰਜਾਬ ਸਾਰਾ ਬਾਹਰ ਨੂੰ ਪਾ ਚੱਲਿਆ ਇੱਥੇ ਕੋਈ ਰਹਿ ਹੀ ਨਹੀਂ ਗਿਆ ਆਪਾਂ ਦੇਖ ਹੀ ਰਹੇ ਪੰਜਾਬ ਖਾਲੀ ਹੋ ਚੱਲਿਆ ਉਹਨੂੰ ਰੋਜ਼ਗਾਰ ਹੀ ਦੇ ਦੇ ਕਿੰਨੇ ਮਸਲੇ ਨੇ ਪੰਜਾਬ ਦੇ ਪਾਣੀਆਂ ਦੇ ਕਿਸਾਨੀਆਂ ਦੇ ਮਜ਼ਦੂਰਾਂ ਦੇ ਮਸਲੇ ਤੇ ਰੋਟੇ ਕੁੱਟੇ ਗਏ ਕਿਆ ਇਸੇ ਨੂੰ ਤਾਂ ਕੋਈ ਏਰ ਮਾੜਾ ਮੋਟਾ ਰਾਹ ਦੇ ਦੇ ਤੂੰ ਤਾਂ ਐ ਲੋਟ ਚੱਲ ਪਿਆ ਤਾਨਾ ਸ਼ਾਹ ਤਾਂ ਇੱਥੇ ਕਿੰਨੇ ਆਏ ਕਿੰਨੇ ਗਏ ਡੰਡੇ ਨਾਲ ਦਬਾਉਣ ਦਾ ਕਿੰਨਾ ਇੱਥੇ ਸਮਾਂ ਚੱਲਿਆ ਪਰ ਕੀ ਉਹ ਲੋਕ ਡੰਡੇ ਨਾਲ ਦਬਾ ਲੈਣ ਦੇ ਲੋਕਾਂ ਨੂੰ ਨਹੀਂ ਦਬਦੇ ਹੁੰਦੇ ਲੋਕ ਪਿਆਰ ਚਾਹੁੰਦੇ ਨੇ ਮੁਹੱਬਤ ਚਾਹੁੰਦੇ ਨੇ ਪਿਆਰ ਨਾਲ ਮੁਹੱਬਤ ਨਾਲ ਪੰਜਾਬ ਦੇ ਮਸਲੇ ਹੱਲ ਕਰ ਜੇ ਕੋਈ ਕਰਨ ਤਰਿਆ ਤਾਂ ਸਰਕਾਰ ਜੋ ਵੀ ਧੱਕੇ ਕਰ ਰਹੀ ਹੈ ਇੱਥੇ ਗੁਰਦੀਪ ਜਿਹਾਰ ਤੇ ਪਰਚਾ ਦਿੱਤਾ ਜਾਂਦਾ ਜਿਹੜਾ 10000 ਕਰੋੜ ਦਾ ਮਾਲਕ ਹੈ ਉਹਦੇ ਵਿੱਚ ਐਨੀ ਚੋਰੀ ਦਾ ਪਰਚਾ ਲੱਗਦਾ ਦੇਖੋ ਕਿੱਥੇ ਕਿਸ ਪੱਧਰ ਤੱਕ ਆ ਗਿਆ ਇਥੇ ਚੈਨਲ ਨੇ ਜਿਹੜੇ ਇਹਨਾਂ ਦੀ ਗੱਲ ਕਰਦੇ ਆ ਉਹ ਠੀਕ ਹੈ ਬਾਕੀ ਦਬਲੇ ਜਾਂਦੇ ਆ ਰੀਚ ਘਟਾ ਦਿੱਤੀ ਜਾਂਦੀ ਆ ਕਈ ਪੱਤਰਕਾਰਾਂ ਦੇ ਪਰਚੇ ਦਰਜ ਹੋਏ ਕੀ ਕੁਝ ਹੋਇਆ ਇੱਥੇ ਯਾਨੀ ਇਹ ਜਿਹੜੇ ਹਾਲਾਤ ਬੜ ਰਹੇ ਨੇ ਪੰਜਾਬ ਜਾ ਕਿੱਧਰ ਨੂੰ ਰਿਹਾ ਇਹ ਲੋਕਤੰਤਰ ਲੋਕਤੰਤਰ ਦੀ ਆਪ ਬਧਾਈ ਫੋਣਿਆ ਯਾਰ ਇਹ ਲੋਕਤੰਤਰ ਹੁੰਦਾ ਵੀ ਤੁਸੀਂ ਆਵਾਜ਼ ਹੀ ਦਬ ਦਿਓ ਲੋਕਾਂ ਦੀ ਯਾਰ ਸੋ ਇਸ ਕਰਕੇ ਲੋਕਾਂ ਨੂੰ ਮੈਂ ਸੋਚਣ ਦਾ ਮੈਂ ਕਹਿੰਦਾ ਕਿ ਇਕੱਠੇ ਹੋ ਜਾਓ ਜਥੇਬੰਦਕ ਹੋ ਜਾਓ ਜੇ ਇਕੱਠੇ ਹੋ ਜਾਓ ਜਥੇਬੰਦਕ ਇਕੱਠੇ ਹੋਮ ਤਾਂ ਤੁਹਾਡਾ ਕੋਈ ਬਚਾ ਇਕੱਲੇ ਇਕੱਲੇ ਤਾਂ ਤੁਹਾਨੂੰ ਸਾਰਿਆਂ ਨੂੰ ਦੱਬਣਗੇ ਵੀ ਮਾਰਨਗੇ ਵੀ ਕੁਚਲਣਗੇ ਲੱਗਦਾ ਇਸ ਦਾ ਅਸਰ ਆਨਾਲ ਲੋਕਸਭਾ ਚ ਚੋਣਾਂ ਦੇ ਬਚਾਉਣਾ ਬਿਲਕੁਲ ਮੈਂ ਕਹਿੰਦਾ ਜਿਹੜਾ ਅਸਰ ਜਿਹੜਾ ਇਹ ਅਸੀਂ ਸੰਗਰੂਰ ਚ ਜਿੱਥੋਂ ਇਹਨਾਂ ਨੇ ਜਿਮਨੀ ਚੋਣ ਦੇ ਵਿੱਚ ਜਿਹੜੀ ਕਲੇ ਰਾਜਧਾਨੀ ਆ ਸਾਡੀ ਉਹ ਰਾਜਧਾਨੀ ਦੀ ਜੜ੍ਹ ਇਸ ਸੰਗਰੂਰਾਂ ਨੇ ਪੱਟੀ ਸੀ ਤੇ ਹੁਣ ਪੂਰੇ ਪੰਜਾਬ ਦੇ ਵਿੱਚ 24 ਦਾ ਅਸੀਂ ਗੱਲ ਕਰਦੇ ਆ ਅਸੀਂ ਚੋਣ ਲੜਾਂਗੇ ਮੈਂ ਐਲਾਨ ਕਰ ਚੁੱਕਾ ਬਹਿੰਡੇ ਤੋਂ ਤੇ ਪੂਰੇ ਪੰਜਾਬ 'ਚ ਬੰਦੇ ਖੜੇ ਕਰਾਂਗੇ ਸੋ ਸਾਥ ਦਿਓ ਇਹ ਜਿਹੜਾ ਜ਼ੁਲਮ ਹੈ ਇਹਦੀ ਜੜ ਪੱਟਣ ਲਈ ਸਾਰੇ ਪੰਜਾਬ ਚ ਮੈਂ ਪੰਜਾਬੀਆਂ ਨੂੰ ਅਪੀਲ ਕਰਦਾ ਵੀ ਸਾਰੇ ਪੰਜਾਬ ਚ ਜ਼ੁਲਮ ਦੀ ਜੜ ਪੱਟਣੀ ਐ ਇਹ ਜ਼ਬਰ ਦੀ ਜੜ ਪੱਟਣੀ ਐ ਤੇ ਸਾਡਾ ਹਰ ਹਾਲ ਸਾਥ ਦਿਓ ਭਾਈ